ਕੇਂਦਰ ਸਰਕਾਰ ਦੇ ਸੂਚਨਾ ਤੇ ਪ੍ਰਸਾਰਣ ਵਿਭਾਗ, ਪੱਤਰ ਸੂਚਨਾ ਦਫ਼ਤਰ, ਕੇਂਦਰੀ ਖੇਤੀਬਾੜੀ ਮੰਤਰਾਲਾ ਅਤੇ ਕੇਂਦਰੀ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਸਹਿਯੋਗ ਨਾਲ ਚਲਾਈ ਜਾ ਰਹੀ ਵਿਕਸਿਤ ਭਾਰਤ ਸੰਕਲਪ ਯਾਤਰਾ ਲੁਧਿਆਣਾ ਦੇ ਸ਼ਹਿਰੀ ਇਲਾਕਿਆਂ ਵਿੱਚ ਪੈਂਦੇ ਇੱਕ ਪ੍ਰਾਈਵੇਟ ਮਾਲ ਵਿੱਚ ਪੁੱਜੀ, ਜਿਸ ਦੌਰਾਨ ਸ਼ਹਿਰ ਵਾਸੀਆਂ ਨੂੰ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਵਰਗਾਂ ਨੂੰ ਲਾਭ ਦੇਣ ਵਾਲੀਆਂ ਯੋਜਨਾਵਾਂ ਦਾ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ ਹੈ। ਇਸ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ, ਮਹਿਲਾ ਆਗੂ ਰਾਸ਼ੀ ਅਗਰਵਾਲ ਅਤੇ ਹੋਰ ਕਾਰਕੁਨਾਂ ਨੇ ਮੋਦੀ ਦੀ ਗਰੰਟੀ ਵਾਲੀਆਂ ਯੋਜਨਾਵਾਂ ਬਾਰੇ ਆਮ ਲੋਕਾਂ ਨੂੰ ਜਾਗਰੂਕ ਕਰਨ 'ਚ ਆਪਣਾ ਸਹਿਯੋਗ ਦਿੱਤਾ। ਕੇਂਦਰ ਦੀਆਂ 17 ਅਹਿਮ ਯੋਜਨਾਵਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਵਿਸ਼ੇਸ਼ ਜਾਗਰੂਕਤਾ ਵੈਨਾਂ ਚਲਾਈਆਂ ਜਾ ਰਹੀਆਂ ਨੇ। ਇਸ ਵਿੱਚ ਪੰਚਾਇਤ, ਡਾਕ, ਪੈਟਰੋਲੀਅਮ ਸਮੇਤ ਹੋਰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਕੇਂਦਰ ਵੱਲੋਂ ਜਨਹਿਤ ਲਈ ਚਲਾਈਆਂ ਜਾ ਰਹੀਆਂ ਆਪੋ ਆਪਣੇ ਵਿਭਾਗ ਨਾਲ ਸੰਬੰਧਿਤ ਯੋਜਨਾਵਾਂ ਦਾ ਵੇਰਵਾ ਸਾਂਝਾ ਕਰ ਰਹੇ ਨੇ। ਇਲਾਕੇ ਦੇ ਲੋਕ ਵੱਧ ਤੋਂ ਵੱਧ ਇਹਨਾਂ ਯੋਜਨਾਵਾਂ 'ਚ ਆਪਣੀ ਦਿਲਚਸਪੀ ਦਿਖਾ ਰਹੇ ਨੇ। ਵੈਨਾਂ ਵਿੱਚ ਉਪਲਬਧ ਸਕਰੀਨ, ਪ੍ਰਚਾਰ ਸਮੱਗਰੀ ਅਤੇ ਵੀਡੀਓ ਸੁਨੇਹੇ ਰਾਹੀਂ ਪਿੰਡਾਂ ਤੇ ਸ਼ਹਿਰਾਂ ਵਿੱਚ ਜ਼ਮੀਨੀ ਪੱਧਰ ਤੇ ਸਰਕਾਰੀ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ।
ਯਾਤਰਾ ਦੀ ਜਿਹੜੀ ਇਹ ਬੱਸ ਹੈ, ਜਿਹੜੀ ਵੈਨ ਹੈ, ਉਹ ਇੱਥੇ ਲਾਈਵ ਸ਼ੋਅ ਦੇ ਦੌਰਾਨ ਸਾਰੇ ਲੋਕਾਂ ਨੂੰ ਇੱਕ ਪ੍ਰੇਰਿਤ ਕਰ ਰਹੀ ਹੈ। ਔਰ ਸਾਨੂੰ ਵੱਡਾ ਇੱਕੋ ਹੀ ਇੱਕ ਮੋਟਿਵ ਇਹੀ ਹੈ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇ ਕੀਤੇ ਹੋਏ ਕਾਰਜ ਜੋ ਕਿ 2014 ਤੋਂ ਲੈ ਕੇ 2024 ਤੱਕ ਜਿਹੜੇ ਨਿਰੰਤਰ ਕਾਰਿਆ, ਵਿਕਾਸ ਦੇ ਕਾਰਿਆ ਭਾਰਤ ਵਾਸੀਆਂ ਨੂੰ ਲੈ ਕੇ ਚੱਲ ਰਹੇ ਨੇ, ਉਹਦਾ ਜਿਹੜਾ ਇੱਕ ਸੰਕਲਪ ਯਾਤਰਾ ਜਿਹੜੀ ਹੈ, ਵਿਕਸਿਤ ਸੰਕਲਪ ਯਾਤਰਾ ਹੈ, ਉਹ ਜਿਹੜੀ ਅੱਜ ਦੇਖਣ ਯੋਗ ਹੈ।
ये मोदी जी की गाड़ी है और इसका लोग इंतजार भी कर रहे हैं और इंतजाम भी कर रहे हैं। ये मोदी जी के शब्दों में ये केंद्र सरकार की जितनी भी योजनाएं हैं, उन योजनाओं को यदि कोई हकदार है और उसे वो प्राप्त नहीं कर पाया है, तो ये मोदी जी का हाथ है जो आपके हक में आगे बढ़ाया गया है।
ਜਿੱਥੇ ਮੌਕੇ ਦੇ ਉੱਤੇ ਮੋਦੀ ਸਰਕਾਰ ਦੀਆਂ ਸਕੀਮਸ ਦਾ ਫਾਇਦਾ ਆਮ ਜਨਤਾ ਨੂੰ ਦੇਣ ਦੇ ਲਈ ਔਰ ਉਹਨਾਂ ਤੱਕ ਉਹ ਸਕੀਮ ਪਹੁੰਚ ਸਕਣ, ਇਹ ਮੁੱਖ ਮਕਸਦ ਨੂੰ ਲੈ ਕੇ ਇਹ ਯਾਤਰਾ ਕੱਢੀ ਜਾ ਰਹੀ ਆ।
ਇਸ ਮੌਕੇ ਲੋਕਾਂ ਵੱਲੋਂ ਵੱਖ-ਵੱਖ ਸਟਾਲਾਂ ਦਾ ਨਿਰੀਖਣ ਕਰਕੇ ਲੋਕ ਹਿੱਤ ਨਾਲ ਜੁੜੀਆਂ ਸਕੀਮਾਂ ਦੀ ਜਾਣਕਾਰੀ ਲਈ ਗਈ। ਲਾਭਪਾਤਰੀਆਂ ਵੱਲੋਂ ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਤਹਿਤ ਆਪਣੇ ਤਜਰਬੇ ਹੋਰਨਾਂ ਨਾਲ ਵੀ ਸਾਂਝੇ ਕੀਤੇ ਗਏ।
ये हमारा योजना जो आया हुआ है, रेड़ी फड़ी योजना, जो मजदूरों का जो भी योजना आया हुआ है, स्मार्ट कार्ड वाला भी है, जो भी है, मैं बहुत आभारी हूँ प्रधानमंत्री का और बहुत अच्छा चीज़ है, हमें इसके फॉलो करना चाहिए।